ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਆਪਣੀ ਇਹ ਵੀਡੀਓ ਫੇਸਬੁੱਕ ਪੇਜ ਤੇ ਦੇਖ ਰਹੇ ਨੇ, ਫੇਸਬੁੱਕ ਪੇਜ ਨੂੰ ਜਰੂਰ ਫੋਲੋ ਕਰ ਲਿਓ, ਤੇ ਜਿਹੜੇ ਵੀਰ ਆਪਣੇ YouTube channel ਤੇ ਇਹ ਵੀਡੀਓ ਦੇਖ ਰਹੇ ਆ, ਨਵੇਂ ਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਸੋ ਕਿਸਾਨ ਵੀਰੋ, ਅੱਜ ਦੀ ਵੀਡੀਓ ਆਪਾਂ 1 ਅਕਤੂਬਰ ਨੂੰ ਬਣਾ ਰਹੇ ਹਾਂ। ਮਾਰਨਿੰਗ 10 ਕੁ ਵਜੇ ਦਾ ਟਾਈਮ ਹੈਗਾ। ਦੋ ਮੱਝਾਂ ਦਿਖਾਉਣੀਆਂ ਦੋਸਤੋ, ਪ੍ਰੋਪਰ ਡਿਟੇਲ ਸਮੇਤ ਜਿਹੜੀ ਇਹ ਵੀਡੀਓ ਬਣਾਵਾਂਗੇ। ਸੋ ਜਿਸ ਕਿਸਾਨ ਵੀਰ ਨੂੰ ਭਾਅ ਪੜਤਾ ਪਸੰਦ ਆਵੇ, ਚਾਹਵਾਨ ਹੋਵੋ, ਤੁਸੀਂ ਬਾਈ ਹੋਰਾਂ ਦੇ ਨਾਲ ਸੰਪਰਕ ਕਰ ਸਕਦੇ ਜੇ। ਪੂਰਾ ਐਡਰੈਸ ਵੀ ਜਿਹੜਾ ਹੈਗਾ ਦੋਸਤੋ ਮੈਂ ਤੁਹਾਡੇ ਨਾਲ ਸ਼ੇਅਰ ਕਰਦਾ। ਵਧੇਰੇ ਜਾਣਕਾਰੀ ਜਿਹੜੀ ਹੈਗੀ ਆਪਾਂ ਬਾਈ ਸਾਹਿਬ ਹੋਣਾਂ ਤੋਂ ਲਵਾਂਗੇ। ਪਸ਼ੂ ਦੋਸਤੋ ਤਿੰਨ ਤੁਹਾਨੂੰ ਆਪਾਂ ਪਹਿਲਾਂ ਦਿਖਾਇਆ, ਦੋ ਬਾਈ ਸਾਹਿਬ ਹੋਰਾਂ ਦੇ ਕੋਲ ਹੋਰ ਸੀ ਸੇਲ ਵਾਸਤੇ, ਉਹ ਵੀ ਬਿਲਕੁਲ ਤੁਸੀਂ ਦੇਖ ਰਹੇ ਹੋ ਸਾਹਮਣੇ ਆ। ਪਿੰਡ ਜਿਹੜਾ ਹੈਗਾ ਦੋਸਤੋ ਨਵਾਂ ਪਿੰਡ ਹੈਗਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਲੱਗਦਾ। ਭਿੱਖੀ ਪਿੰਡ ਤੋਂ ਤਕਰੀਬਨ 12-13 ਕਿਲੋਮੀਟਰ ਦੀ ਦੂਰੀ ਹੈਗੀ ਦੋਸਤੋ। ਤੇ ਬਾਕੀ ਤੁਸੀਂ ਜਿਹੜੀ ਵਿਜ਼ਿਟ ਹੈਗੀ ਆ, ਪਹੁੰਚ ਹੈਗੀ ਆ ਦੋਸਤੋ, ਪਿੰਡ ਪਹੁੰਚ ਕੇ ਤੁਸੀਂ ਨਿਰਖ ਪਰਖ ਹੈਗੀ ਆ, ਤਸੱਲੀ ਆ ਜਿਹੜੀ ਉਹ ਘਰ ਪਹੁੰਚ ਕੇ ਕਰ ਸਕਦੇ ਜੀ। ਸੋ ਮੱਝਾਂ ਦੋ ਹੋਣਗੀਆਂ ਦੋਸਤੋ। ਵਧੇਰੇ ਜਾਣਕਾਰੀ ਲਈ ਆਪਾਂ ਚੱਲਦੇ ਹਾਂ ਬਾਈ ਸਾਹਿਬ ਹੋਣਾਂ ਦੇ ਕੋਲ। ਸਭ ਤੋਂ ਪਹਿਲਾਂ ਵੀਰ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ, ਮਾਲਕ ਦੀ ਕਿਰਪਾ।
ਠੀਕ ਆ। ਅੱਜ ਵੀਰ ਜੀ ਆ ਪਸ਼ੂ ਵੀ ਆਪਣੇ ਕੋਲ ਸੇਲ ਹੈਗੇ ਆ ਜੀ?
ਹਾਂਜੀ ਹਾਂਜੀ ਬਾਈ ਜੀ।
ਉਹ ਤਿੰਨ ਪਸ਼ੂ ਵੀ ਆਪਣੇ ਕੋਲ ਪਹਿਲਾਂ ਸੇਲ ਸੀਗੇ ਜੀ?
ਉਹ ਵੀ ਆਪਣੇ ਵੀਰ ਜੀ।
ਠੀਕ ਆ, ਇਹ ਦੋ ਪਸ਼ੂ ਵੀ ਆਪਣੇ ਕੋਲ ਹੀ ਨਾ ਜੀ?
ਹਾਂਜੀ ਹਾਂਜੀ।
ਠੀਕ ਆ, ਤੇ ਕਰੀਏ ਇਨਫੋਰਮੇਸ਼ਨ ਸਾਂਝੀ ਵੀਰਾਂ ਦੇ ਨਾਲ ਜੀ। ਇਹ ਕਿੰਨਵਾਂ ਸੂਆ ਸੂਈ ਹੈ ਜੀ ਝੋਟੀ ਇਹ?
ਸਹੀ ਹੈ ਜੀ।
ਮੱਝ ਦੂਜਾ ਸੂਆ ਸੂਈ ਆ।
ਦੂਜੇ ਸੂਏ ਸੂਈ ਵੀਰ ਜੀ ਐਤਕੀ। ਹਾਂਜੀ।
ਠੀਕ ਆ, ਤੇ ਦਿਨ ਕਿੰਨੇ ਕੁ ਹੋ ਗਏ ਸੂਈ ਨੂੰ ਜੀ?
ਇਹਨੂੰ 20 ਦਿਨ ਮੰਨੋ ਵੀਰ ਜੀ, ਮਗਰ ਕੱਟੀ ਆ।
ਠੀਕ ਆ ਜੀ।
ਨੀਲੀ ਦੇ ਵਿੱਚ ਆਉਂਦੀ ਆ।
ਠੀਕ ਹੈ ਜੀ। ਮਗਰ ਕੱਟੀ ਹੈ ਦੋਸਤੋ, ਤੇ ਦਿਨ ਕਿੰਨੇ ਦੱਸਿਆ ਜੀ?
20 ਦਿਨ ਵੀਰੇ।
20 ਦਿਨ ਜਿਹੜੇ ਹੋ ਗਿਆ ਦੋਸਤੋ ਸਾਹਮਣੇ।
ਪਰ ਚਵਾਈ ਦੇ ਹੱਕ 'ਚ ਮੱਝ ਨਾ ਗੋਲ ਧਾਰ ਆ, ਉਂਗਲ ਉਂਗਲ ਜਿਹੀ ਮੋਟੀ ਧਾਰ ਆ।
ਠੀਕ ਆ। ਚਵਾਈ ਦੋਸਤੋ ਇੱਕ ਨੰਬਰ ਪਾਸ ਆ, ਤੇ ਬਿਲਕੁਲ ਬਾਡੀ ਸਟਰਕਚਰ ਵੇਖੋ, ਫੇਸ ਦੀ ਕੁਆਲਿਟੀ ਵੇਖੋ, ਬਹੁਤ ਖੂਬਸੂਰਤ ਆ। ਤੇ ਮਗਰ ਜਿਹੜੀ ਆ ਦੋਸਤੋ ਫੀਮੇਲ ਕਾਫ ਹੈਗੀ ਆ, ਉਹ ਤੁਸੀਂ ਵੀਡੀਓ ਦੇ ਵਿੱਚ ਦੇਖ ਲਓ। ਵੀਰ ਜੀ ਇਹਨੂੰ ਕਰਕੇ ਕੱਟੀ ਵੀ ਠਾ ਦਈਏ ਇੱਕ ਵਾਰੀ ਮਾੜੀ ਜੀ। ਆਹ ਹਵਾਨਾ ਵੇਖੋ ਦੋਸਤੋ, ਤੇ ਹਵਾਨਾ ਜਿਹੜਾ ਹੈਗਾ ਦੋਸਤੋ ਵਧੀਆ ਚੰਗੀ ਸ਼ੇਪ ਆ। ਥਣਾਂ ਦੀਆਂ ਜਿਹੜੀਆਂ ਵਿੱਥਾਂ ਵਿਰਲਾਂ ਨੇ ਉਹ ਵੀ ਬਹੁਤ ਖੂਬਸੂਰਤ ਆ। ਠੀਕ ਹੈ ਜੀ। ਆਹ ਕੱਟੀ ਵੇਖ ਲਓ, ਬਿਲਕੁਲ ਨੀਲੀ ਦੀ ਜਿਹੜੀ ਕੱਟੀ ਆ ਮਗਰ ਆ ਲਓ। ਅੱਛਾ ਵੀਰ ਸਾਹਿਬ ਜੀ, ਕਿੰਨਾ ਕੁ ਜਿਹੜਾ ਦੁੱਧ ਹੁਣ ਮਿਲਕਿੰਗ ਤੇ ਕਿੰਨਾ ਕੁ ਚੱਲ ਰਹੀ ਹੈ?
ਵੀਰ ਜੀ ਦੁੱਧ ਦੇ ਥੱਲੇ ਹੋਊਗਾ 10 ਤੋਂ ਬਾਹਰ, ਤੇ 9 ਮੰਨ ਕੇ ਕੋਈ ਆਵੇ ਮਿੰਤੀ ਵਾਲਾ।
ਠੀਕ ਹੈ ਜੀ। ਠੀਕ ਹੈ ਜੀ।
ਇਹ ਨਹੀਂ ਆ 9 ਦਾ 7 ਹੋ ਜੂ, 8 ਹੋ ਜੂ, 10 ਤੋਂ ਬਾਹਰ ਜਾਊਗਾ।
ਅੱਛਾ ਜੀ, 10 ਤੋਂ ਬਾਹਰ ਜਾਵੇਗਾ।
ਹਾਂਜੀ।
ਸੋ ਦੋਸਤੋ ਜਿਹੜਾ ਦੁੱਧ ਹੈਗਾ 10 ਤੋਂ ਬਾਹਰ ਵੀ ਹੈਗਾ, 10 ਮੰਨ ਕੇ ਚਲੋ, ਪਰ ਵੀਰ ਹੁਣੀ ਕਹਿੰਦੇ ਵੀ 9 ਲੀਟਰ ਦੀ ਤੁਸੀਂ ਮੰਨ ਕੇ ਜਿਹੜੀ ਹੈ ਇਹ ਜਿਹੜੀ ਝੋਟੀ ਆ ਇਹ ਖਰੀਦ ਸਕਦੇ ਜੀ। ਬਾਕੀ ਦੁੱਧ ਜਿਹੜਾ 10 ਲੀਟਰ ਹੀ ਹੋਵੇਗਾ ਪ੍ਰੋਪਰ ਇਹਦੇ ਥੱਲੇ। ਤੇ ਵੀਰ ਇਹਦਾ ਮੁੱਲ ਸਾਹਿਬ ਜੀ ਕਿੰਨਾ ਕਰਦੇ ਆ?
ਵੀਰ ਜੀ ਭਾਵੇਂ ਦਾ 57 ਕਰ ਦਈਏ, 54,000 ਦੀ ਛੱਡ ਦਿਆਂਗੇ ਆਪਾਂ। ਹਾਂ ਨਾ ਬਸ ਇੱਥੇ ਕਰ ਦਿਆਂਗੇ।
ਜੈ ਸੁਣੋ ਜਿਹੜੀ ਆ 57 ਦੀ
ਆਹੋ, ਝੋਟੀ ਭਾਵੇਂ 60,000 ਦੀ ਹੋਵੇ।
ਜੀ।
ਸੋ ਦੋਸਤੋ, ਬਾਕੀ ਤੁਸੀਂ ਵੇਖੋਗੇ ਪਿੱਠ ਪੁੜਾ ਵੇਖੋ ਤੇ ਓਵਰਆਲ ਜਿਹੜੀ ਹੈਗੀ ਦੋਸਤੋ ਝੋਟੀ ਸੋਹਣੀ ਹੈਗੀ ਆ ਤਕਰੀਬਨ। ਆਹ ਵੇਖੋ, ਥਣ ਥੁਣ ਬਹੁਤ ਵਧੀਆ ਚੰਗੀਆਂ ਵਿਰਲਾਂ ਤੇ ਲੱਗਾ ਹੈਗਾ ਤੇ ਇਹਨੂੰ ਆਪਾਂ ਖੋਲ ਕੇ ਤੋੜ ਕੇ ਜ਼ਰੂਰ ਵਿਖਾਉਣੇ ਤੁਹਾਨੂੰ। ਆਹ ਲਓ, ਬਿਲਕੁਲ ਵਾਜਬ ਜਿਹਾ ਰੇਟ ਆ ਦੋਸਤੋ, ਕਿਉਂਕਿ ਪਸ਼ੂ ਜਿਹੜੇ ਤਾਜ਼ੇ ਸੂਏ ਨੇ, ਆਉਣ ਵਾਲੇ ਕੁਝ ਕੁ ਦਿਨਾਂ ਦੇ ਵਿੱਚ ਜਿਹੜੀ ਦੋਸਤੋ ਹੋਰ ਤਿੱਖ ਹੋਵੇਗੀ, ਕਿਉਂਕਿ ਪਸ਼ੂ ਅੱਗੇ ਵਧੇਗਾ ਰੇਟ ਵੱਲੋਂ ਵੀ। ਤੇ ਆਹ ਲਓ, ਵੇਖੋ ਜੀ। ਚਲੋ ਵੀਰ ਜੀ ਲੈ ਜਾਓ, ਕੋਈ ਨਹੀਂ ਕਿੱਲੇ ਦੇ। ਪਸ਼ੂ ਥੋੜ੍ਹਾ ਜਿਹਾ ਡਰਦਾ ਹੁੰਦਾ ਦੋਸਤੋ, ਕਈ ਵਾਰ ਕੈਮਰੇ ਦਾ ਕਰ ਜਾਂਦਾ, ਓਪਰਾ ਪਸ਼ੂ ਕਰ ਜਾਂਦਾ ਕਦੋਂ। ਤੇ ਬਾਕੀ ਵੀਰ ਜੀ, ਜੈਸ ਨੂੰ ਜਿੱਦਾਂ ਤੁਸੀਂ 57 ਦੀ ਦੱਸੀ ਆ, ਤੇ ਕੋਈ ਥਣਾਂ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਕਿੰਤੂ ਪਰੰਤੂ?
ਹਾਂਜੀ, ਕਿਸੇ ਰਕਮ ਦੀ ਵੀਰ ਜੀ ਸ਼ੰਕਾ ਨਹੀਂ ਗੀ, ਨਾ ਕੋਈ ਤਾਂ ਇਹ ਮਤਲਬ ਭੂਰ ਛੱਟਾ ਥਣ ਘੱਟ ਵੱਧ ਕੋਈ ਗੱਲ ਨਹੀਂ ਗੀ, ਗਰੰਟੀ ਆਪਣੀ ਫੁੱਲ ਹੋਊਗੀ।
ਬਿਲਕੁਲ ਚਵਾਈ ਇੱਕ ਨੰਬਰ ਹੈ ਜੀ। ਠੀਕ ਹੈ ਜੀ, ਠੀਕ ਹੈ ਜੀ। ਤੇ ਆਨਲਾਈਨ ਵੀਰ ਜੀ ਜੇਕਰ ਕੋਈ ਮੰਗਾਉਣਾ ਚਾਹੁੰਦਾ ਹੋਵੇ ਤੇ ਆਨਲਾਈਨ ਵੀ ਖਰੀਦ ਸਕਦਾ ਇਹਨੂੰ?
ਖਰੀਦ ਸਕਦਾ ਵੀਰ ਜੀ, 2 ਡੰਗ ਚਵਾਈ ਜੇ 3 ਡੰਗ ਚਵਾਵੇ,
ਠੀਕ ਆ। ਬਾਕੀ ਇਹਦੀ ਆਪਾਂ ਚੈੱਕਅਪ ਧਾਰਾਂ ਦੀ ਜ਼ਰੂਰ ਕਰਾਵਾਂਗੇ ਵੀਡੀਓ ਦੇ ਵਿੱਚ ਜੀ। ਠੀਕ ਹੈ ਜੀ।
ਜਿੱਦਾਂ ਮਰਜ਼ੀ ਕਰ। ਹਾਂਜੀ,
ਦੂਜੇ ਨੰਬਰ ਤੇ ਇੱਕ ਵਾਰੀ ਵੀਰ ਜੀ ਆਪਣੇ ਕੋਲ ਜਿਹੜੀ ਇਹ ਮੱਝ ਆ ਗਈ ਆ, ਪਾਈਏ ਚਾਨਣਾ ਜੀ ਇਹਦੇ ਬਾਰੇ, ਇਹ ਕਿੰਨਾ ਸੂਆ ਸੂਈ ਹੈ ਜੀ?
ਇਹ ਸੂਈ ਵੀ ਜੀ ਦੂਜੇ ਸੂਏ ਸੂਈ ਐਤਕੀ,
ਹਾਂਜੀ,
ਤੇ ਇਹਨੂੰ ਸੂਈ ਨੂੰ ਹੋਏ ਅੱਜ ਤੀਜਾ ਦਿਨ ਜੇ, ਬੱਚਾ ਇਹਦਾ ਅੱਜ ਨਾੜੂ ਨਾਲ ਆਵੇ ਨਾਲ ਹੀ,
ਠੀਕ ਹੈ, ਠੀਕ ਹੈ। ਆ ਲਓ, ਤੀਜਾ ਜਿਹੜਾ ਦਿਨ ਦੋਸਤੋ ਅੱਜ ਸੂਈ ਨੂੰ ਹੋ ਗਿਆ, ਮਗਰ ਮੇਲ ਕਾਫ ਆ ਤੇ ਸੂਆ।
ਹਲੇ ਫੁੱਟ ਬਾਈ ਦੇ ਦੇ, ਮਗਰ ਕੱਟਾ ਜੇ ਦੇ।
ਠੀਕ ਆ, ਤੇ ਸੂਆ ਵੀ ਤੀਜਾ ਨਾ ਜੀ,
ਤੀਜਾ ਹੀ ਆ, ਦੂਜੇ ਆ ਪਿੱਛੋਂ ਦਾ ਆਂਦੇ, ਚਲੋ ਤੀਜਾ ਮੰਨ ਲਓ,
ਦੂਜਾ ਮੰਨ ਲਓ ਚਾਹੇ ਤੀਜਾ ਮੰਨ ਲਓ, ਹਰ ਇੱਕ ਕਿਸਾਨ ਵੀਰ ਦੀ ਆਪੋ ਆਪਣੀ ਸਮਝ ਆ ਦੋਸਤੋ।
ਤੀਜਾ ਮੰਨ ਲਓ।
ਤੁਸੀਂ ਦੂਜਾ ਮੰਨ ਕੇ ਲੈ ਕੇ ਜਾ ਸਕਦੇ ਹੋ ਚਾਹੇ ਤੀਜਾ ਮੰਨ ਲਓ, ਕਿਉਂਕਿ ਪਸ਼ੂ ਵਪਾਰ ਦਾ ਕੰਮ ਹੈਗਾ ਵੀਰ ਹੁਣਾਂ ਦਾ। ਜਦੋਂ ਘਰ ਵਾਲੇ ਅੱਗੋਂ ਵੀ ਕਹਿ ਦਿੰਦੇ ਦੂਜਾ ਦਾ ਜਿਹੜਾ ਦੋਸਤੋ ਅੱਗੋਂ ਜਦੋਂ ਸੇਲ ਆਪਣੇ ਕੋਈ ਕਿਸਾਨ ਵਪਾਰੀ ਵੀਰ ਕਰਦੇ ਆ ਤੇ ਉਹ ਵੀ ਜਿਹੜਾ ਦੋਸਤੋ ਦੂਜਾ ਸੂਆ ਕਹਿ ਦਿੰਦੇ। ਬਾਕੀ ਤੁਸੀਂ ਸਾਰੇ ਵੀਰ ਸਿਆਣੇ ਹੋ, ਚੰਗੀ ਸਮਝ ਵਾਲੇ ਹੋ, ਦੂਜਾ ਸੂਆ ਮੰਨ ਲਓ, ਤੀਜਾ ਮੰਨ ਲਓ। ਆਹ ਵੇਖੋ,
ਮੱਝ ਦੇ ਵੀਰ ਜੀ ਹਲੇ ਨਾ ਸੂ ਦੇ ਵਿੱਚ ਆਈ ਆ, ਗੱਲ ਹੀ ਕੋਈ ਨਹੀਂ।
ਆਹ ਅਡਰ ਦੀ ਕੁਆਲਿਟੀ ਵੇਖੋ ਜੀ, ਅਡਰ ਦੀ ਕੁਆਲਿਟੀ ਆਪਾਂ ਤੁਹਾਨੂੰ ਖੋਲ ਕੇ ਜਿਹੜਾ ਤੋੜ ਕੇ ਦਿਖਾਵਾਂਗੇ। ਬਹੁਤ ਖੂਬਸੂਰਤ ਜਿਹੜੀ ਅਡਰ ਦੀ ਕੁਆਲਿਟੀ ਆ। ਆਹ ਲਓ। ਤੇ ਬੌਲੇ ਦੇ ਵਿੱਚ ਵੀਰ ਸਾਹਿਬ ਜੀ ਕਿੰਨਾ ਕੁ ਹੁਣ ਰੈਡੀ ਹੈਗਾ ਬੌਲਾ?
ਦੁੱਧ ਦੇ ਵੀਰ ਜੀ ਥੱਲੇ 12 ਕਿਲੋ ਹੀ ਹੋਊਗਾ, 10 ਨੂੰ ਕੋਈ ਮਿੰਤੀ ਮਾਰ ਸਕਦਾ ਆਣ ਕੇ ਗਰੰਟੀ ਨਾਲ, ਕੋਈ ਪਾਈਆ ਤੋਂ ਘਟਦਾ ਨਹੀਂਗਾ, ਵੱਧ ਜਾਊਗਾ।
ਹਾਂਜੀ, ਠੀਕ ਆ, ਠੀਕ ਆ ਜੀ। 12 ਦੀ ਗੱਲ ਕਰਦੇ ਨਾ ਜੀ, 12।
12 ਦੀ, 12 ਦੀ ਜੀ।
ਆਹ ਲਓ ਦੋਸਤੋ, ਤੋਰ ਕੇ ਵੀਰ ਸਾਹਿਬ ਇਹਨੂੰ। 12 ਲੀਟਰ ਦੀ ਜਿਹੜੀ ਦੋਸਤੋ ਤੁਸੀਂ ਬਿਲਕੁਲ ਮਿੰਤੀ ਕਰ ਸਕਦੇ ਜੇ, ਵੀਰ ਨੇ ਕਿਹਾ ਹੋਇਆ। ਤੇ ਆਹ ਵੇਖੋ, ਬਿਲਕੁਲ ਚੰਗੇ ਵਧੀਆ ਪਿੱਠ ਪੁੜੇ ਦੀ ਆ। ਹਵਾਨਾ ਦਾ ਜਿਹੜਾ ਅਡਰ ਆ ਦੋਸਤੋ ਬਾਕਮਾਲ ਹੈਗਾ, ਸੋਹਣੇ ਲੇਵੇ ਦੀ ਹੈਗੀ ਆ, ਥਣ ਮੁੱਠੀ ਵਾਲਾ ਬਹੁਤ ਵਧੀਆ ਖੂਬਸੂਰਤ ਆ। ਸਾਹਿਬ ਵੀਰ ਜੀ ਇੱਕ ਵਾਰੀ ਘੁਮਾ ਕੇ ਮਾੜਾ ਪਿੱਛੇ ਨੂੰ ਲੈ ਜਾਈਏ ਬੂਹੇ ਵੱਲ ਨੂੰ ਜੀ।
ਆਹ ਲਓ ਦੋਸਤੋ, ਕਰੋ ਬਿਲਕੁਲ ਚੈੱਕ, ਆਪਣੀਆਂ ਅੱਖਾਂ ਰਾਹੀਂ ਸਕੈਨ ਕਰ ਲਓ ਦੋਸਤੋ, ਕਿਉਂਕਿ ਸੌਦਾ ਚਾਹੇ ਤੁਸੀਂ ਵਿਜ਼ਿਟ ਕਰਕੇ ਪਿੰਡ ਅਲਗੋਂ ਦੇ ਵਿੱਚ ਜਿਹੜੀ ਦੋਸਤੋ ਤੁਸੀਂ ਵਿਜ਼ਿਟ ਕਰਨੀ ਹੈਗੀ ਆ, ਮੇਨ ਪਿੰਡ ਜਿਹੜਾ ਅਲਗੋਂ ਵੱਡੀ ਦੋਸਤੋ ਹੈਗੀ ਆ, ਤੇ ਤਕਰੀਬਨ ਭਿੱਖੀਵਿੰਡ ਤੋਂ 12-13 ਕਿਲੋਮੀਟਰ ਦੀ ਦੂਰੀ ਆ ਇਸ ਪਿੰਡ ਦੀ। ਤੇ ਆਹ ਵੇਖੋ ਜੀ। ਅੱਛਾ ਸਾਹਿਬ ਵੀਰੇ, ਕਿੰਨਾ ਕੁ ਮੁੱਲ ਰੱਖਿਆ ਜਾਂਦਾ?
ਵੀਰ ਜੀ ਮੱਝ ਤੇ 85,000 ਦੀ ਤੇ 76,000 ਦੀ ਛੱਡ ਦਾਂਗੇ, ਹਾਂ ਨਾ ਇੱਕੋ ਹੀ।
ਹਾਂਜੀ, 76,000 ਦੀ।
ਹਾਂਜੀ ਬਸ।
ਠੀਕ ਆ। ਤੇ ਕਰੀਏ ਬੱਚਾ ਛੱਡੀਏ ਜੀ ਆਪਾਂ, ਮਾੜੀ ਜੀ ਕਰਾ ਦਈਏ ਚੈੱਕ ਜੀ ਥਣਾਂ ਦੀ।
ਫੜੋ ਜੀ।
ਆਹ ਲਓ।
ਲਿਆ ਬਾਲਟੀ।
ਦਲੇਰੇ ਨੂੰ ਰੌਲਾ ਪੈ ਗਿਆ, ਬਾਲਟੀ ਲਿਆਓ। ਦਲੇਰਾ ਬਹਿ ਵਾਜੇ ਤੇ ਕੋਈ ਚੀਜ਼ ਰੌਲਾ ਉਹ ਬਾਲਟੀ ਲਿਆ, ਇਹ ਆ ਵੇ ਬਾਲਟੀ।
ਸੋ ਦੋਸਤੋ ਜਿਹੜਾ ਬੱਚਾ ਛੱਡਿਆ ਹੋਇਆ ਬਿਲਕੁਲ ਕੁਝ ਮਿੰਟਾਂ ਸਕਿੰਟਾਂ ਦੇ ਵਿੱਚ ਜਿਹੜਾ ਪਸਮਾ ਹੋਣ ਤੋਂ ਬਾਅਦ ਜਿਹੜੀ ਦੋਸਤੋ ਤੁਹਾਨੂੰ ਆਪਾਂ ਧਾਰ ਦੀ ਚੈੱਕ ਪਾਸ ਕਰਵਾਵਾਂਗੇ ਚਾਰੇ ਥਣ। ਆਨਲਾਈਨ ਦੋਸਤੋ ਸੌਦੇ ਤੋਂ ਭਾਵੇਂ ਹੁੰਦਾ ਵੀ ਜਦੋਂ ਆਪਾਂ ਚੈੱਕ ਕਰਾ ਦਿੱਤੀ ਚੀਜ਼, ਸਾਰੇ ਥਣਾਂ ਦੀ ਧਾਰ ਵਧੀਆ ਪੋਲੀ ਆ, ਤੇ ਤੁਸੀਂ ਕੋਈ ਵੀ ਘਰ ਬੈਠੇ ਵੀਰ ਵੀ ਜਿਹੜੇ ਕੋਈ ਸੌਦਾ ਕਰਨਾ ਚਾਹੁੰਦੇ ਹੋਵੋ ਤਾਂ ਤੁਸੀਂ ਬਾਈ ਹੋਰਾਂ ਦੇ ਜਿਹੜੇ ਸੰਪਰਕ ਨੰਬਰ ਦੋਸਤੋ ਬਿਲਕੁਲ ਸਕਰੀਨ ਦੇ ਆਪਾਂ ਨੀਚੇ ਵਾਲੇ ਪਾਸੇ ਤੇ ਚੱਲਦੇ ਕਰ ਦੇਣੇ ਆ, ਨੰਬਰਾਂ ਤੇ ਸੰਪਰਕ ਕਰਕੇ ਗੱਲਬਾਤ ਕਰ ਸਕਦੇ ਜੀ।
ਆ ਜਾਓ ਰਾਜ ਸਿੰਘ।
ਆਹ ਲਓ ਜੀ, ਚੰਗਾ ਸੋਹਣਾ ਥਣ ਜਿਹੜਾ ਕੱਢਿਆ ਹੈਗਾ ਦੋਸਤੋ, ਬਹੁਤ ਵਧੀਆ ਥਣਾਂ ਦੀ ਜਿਹੜੀ ਸ਼ੇਪ ਕੁਆਲਿਟੀ ਬਹੁਤ ਖੂਬਸੂਰਤ ਆ। ਆਹ ਲਓ ਜੀ, ਚਲੋ ਜੀ, ਆਹ ਅਗਲੇ ਥਣਾਂ ਦੀ ਜਿਹੜੀ ਚਵਾਈ ਉਹ ਤੁਸੀਂ ਇੱਕ ਵਾਰੀ ਚੈੱਕ ਕਰ ਲਓ। ਆਹ ਮਗਰਲੇ ਥਣਾਂ ਦੀ ਜਿਹੜੀ ਦੋਸਤੋ ਜ਼ਰੂਰ ਤੁਸੀਂ ਦੇਖ ਸਕਦੇ ਜੀ, ਮਗਰਲੇ ਥਣਾਂ ਦੀ ਚਵਾਈ ਹੈ ਤਾਂ ਹੁਣ ਸ਼ੁਰੂ ਹੋਈ ਹੈ।
ਆ ਵੇਲਾ ਗੋਲਤਾ ਰੋਂਦੀ ਰਾਜ ਸਿੰਘ।
ਚਵਾਈ ਜੀ ਵੀਰ ਜੀ ਬਿਲਕੁਲ ਪੋਲੀ ਹੈ ਨਾ।
ਨਹੀਂ ਲਾ ਲਈਆਂ ਸੀ ਹੁਣ। ਉਧਰ ਨਹੀਂ ਪਤਾ ਨਹੀਂ ਬੋੜੇ ਜੀ ਫੜੀ,
ਲੋ ਜੀ ਰਾਜ ਸਿੰਘ।
ਚਲੋ ਜੀ।
ਬੋੜੇ ਵੀ ਫੜੀ ਕਿੱਥੇ ਦੀ।
ਸੋ ਦੋਸਤੋ, ਪਹਿਲੇ ਨੰਬਰ ਤੇ ਜਿਹੜੀ ਆਪਾਂ ਤੁਹਾਨੂੰ ਝੋਟੀ ਵਿਖਾਈ ਸੀਗੀ, ਉਹਦੀ ਚਵਾਈ ਜਿਹੜੀ ਹੈਗੀ ਹੈ ਪ੍ਰੋਪਰ ਤੁਸੀਂ ਵੇਖ ਲਓ। ਤੇ ਕਿਉਂਕਿ ਮੈਂ ਆਹ ਲਓ ਜੀ,
ਮੈਂ ਹੋ ਗਈ ਬੁੱਢੀ ਦੇਤੀ ਮੈਂ ਦੇਤੀ ਸੀ। ਉਤਰੇ ਮੈਂ ਲੈ ਗਿਆ 1100 ਤਾਂ
ਆਹ ਲਓ ਜੀ।
ਦਰਬਾਰੇ ਨੂੰ ਮੈਂ ਲੈ ਗਿਆ ਬਹਿ ਗਈ ਮੈਂ।
ਰਾਜ ਸਿੰਘ, ਇਹ ਗਾੜ ਦੀ 2 ਕਿਲੋ ਆ।
ਇਸ ਦੀ ਠੀਕ ਹੈ ਜੀ,
ਆ ਇਹਦੀ ਭਾਵੇਂ ਜੇ ਕਿਸੇ ਗਰੰਟੀ ਤੇ ਮੰਗਾਉਣੀ ਹੋਵੇ ਤਾਂ ਆਪਾਂ ਬਿਲਕੁਲ ਗਰੰਟੀ ਫੁੱਲ ਆਪਣੀ।
ਠੀਕ ਹੈ ਜੀ। 2 ਕਿਲੋ ਗਾੜ ਹੈ ਜੀ।
2 ਕਿਲੋ ਗਾੜ ਆ ਇਸ ਟਾਈਮ ਤੇ।
ਠੀਕ ਹੈ ਜੀ। 2 ਕਿਲੋ ਦੀ ਜਿਹੜੀ ਦੋਸਤੋ ਅੱਗੇ ਦੀ ਚਵਾਈ ਹੈਗੀ ਅਗਲੇ ਥਣਾਂ ਦੀ, ਤੇ ਬਾਈ ਹੋਰਾਂ ਨੇ ਕਿਹਾ ਬਾਕੀ ਤੁਸੀਂ ਬੇਸ਼ੱਕ ਦੋਸਤੋ ਘਰੇ ਆਓ, ਇੱਕ ਡੰਗ ਦੋ ਡੰਗ, ਮੇਰਾ ਫਰਜ਼ ਹੀ ਜਿਹੜਾ ਦੋਸਤੋ ਬਿਲਕੁਲ ਟਾਈਮ 'ਤੇ ਆਪਾਂ ਆਏ ਹਾਂ। ਜੇਕਰ ਚਵਾਈ ਹੋਣੀ ਹੁੰਦੀ ਹੈ ਤੇ ਆਪਾਂ ਬਿਲਕੁਲ ਕਰਕੇ ਵਿਖਾਈ ਦੀ ਹੈ, ਕਿਉਂਕਿ ਬਹੁਤੇ ਵੀਰ ਜਿਹੜੇ ਆਨਲਾਈਨ ਸੌਦਾ ਕਰਨ ਵਿੱਚ ਵੀ ਪਸੰਦ ਕਰਦੇ ਆ, ਹਰ ਇੱਕ ਦੇ ਕੋਲ ਸਮਾਂ ਜਿਹੜਾ ਟਾਈਮ ਓਨਾ ਕੀ ਹੈ। ਬਾਕੀ ਕੋਈ ਵੀ ਪਸ਼ੂ ਹੈ ਜਿਹੜਾ ਦੋਸਤੋ ਬਿਲਕੁਲ ਜਿੱਥੋਂ ਤੱਕ ਮੇਰਾ ਮੰਨਣਾ ਹੈਗਾ ਵੈਰੀਫਾਈ ਕਰਕੇ ਦਿੱਤਾ ਜਾਊਗਾ। ਕੋਈ ਕਮੀ ਪੇਸ਼ੀ ਵਾਲੀ ਚੀਜ਼ ਹੋਈ ਹੈ ਦੋਸਤੋ, ਕਿਸੇ ਦਾ ਸਮਾਂ ਵੀ ਆਪਾਂ ਖਰਾਬ ਨਹੀਂ ਕਰਨਾ ਗਾ, ਕਿਉਂਕਿ ਦੂਰੋਂ ਨੇੜਿਓਂ ਤੇਲ ਬਹੁਤ ਮਹਿੰਗਾ, ਹਰ ਇੱਕ ਦਾ ਸਮਾਂ ਬਹੁਤ ਮਹਿੰਗਾ। ਇਸ ਕਰਕੇ ਜਿਹੜੀ ਚੀਜ਼ ਚੰਗੀ ਚੀਜ਼ ਹੈ ਦੋਸਤੋ ਚੰਗੀ ਕਹਿ ਕੇ ਵੇਚੀ ਜਾਊਗੀ। ਜੇ ਕੋਈ ਕਮੀ ਪੇਸ਼ੀ ਹੋਈ ਕਿਸੇ ਚੀਜ਼ ਦੇ ਵਿੱਚ ਜਿਹੜੀ ਦੋਸਤੋ ਮਾਲਕ ਜਿਹੜੇ ਆ ਵਪਾਰੀ ਵੀਰ ਖੁਦ ਵੀ ਦੱਸ ਦਿੰਦੇ ਕੋਈ ਕਮੀ ਪੇਸ਼ੀ ਹੋਵੇ ਤਾਂ। ਆਹ ਲਓ ਜੀ,
ਗਾਂ ਦੇ 10,000 ਹਜ਼ਾਰ ਰੁਪਇਆ।
ਹਾਂ, ਚਲੋ ਜ਼ਰੂਰੀ ਹੈ। ਆਈ ਚੋਦ ਨਹੀਂ।
ਠੀਕ ਆ ਦੋਸਤੋ, ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ।